ਪੰਜਾਬ ਦੇ ਵਿੱਚ ਪਿਛਲੇ 2 ਦਿਨਾਂ ਤੋਂ ਪਈ ਲਗਾਤਾਰ ਬਾਰਿਸ਼ ਨੇ ਗਰਮੀ ਦੇ ਮੌਸਮ ਤੋਂ ਲੋਕਾਂ ਨੂੰ ਰਾਹਤ ਤਾਂ ਦਵਾ ਦਿੱਤੀ ਹੈ, ਪਰ ਇਸ ਦੇ ਦੂਸਰੇ ਪਾਸੇ ਕਿਸਾਨਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਇਸ ਮੌਸਮ ਵਿੱਚ ਕਿਸਾਨਾਂ ਦੀ ਝੋਨੇ ਦੀ ਫਸਲ ਤਕਰੀਬਨ ਤਿਆਰ ਹੁੰਦੀ ਹੈ, ਜਿਸ ਦੀ ਵਾਢੀ ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਜਾਂਦੀ ਹੈ। ਪਰੰਤੂ 2 ਦਿਨ ਹੋਈ ਲਗਾਤਾਰ ਭਾਰੀ ਬਾਰਿਸ਼ ਕਰਕੇ ਜਿੱਥੇ ਕਿਸਾਨਾਂ ਦੀ ਤਿਆਰ ਖੜੀ ਫਸਲ ਕਿਤੇ ਨਾ ਕਿਤੇ ਡਿੱਗੀ ਪਈ ਹੈ ਅਤੇ ਬਾਕੀ ਜਿਹੜੀ ਫਸਲ ਪੂਰੀ ਤਰ੍ਹਾਂ ਪੱਕ ਗਈ ਸੀ, ਉਸ ਵਿੱਚ ਵੀ ਨਮੀ ਆ ਗਈ ਹੈ, ਤਾਂ ਦੂਸਰੇ ਪਾਸੇ ਕਿਸਾਨਾਂ ਨੂੰ ਹੁਣ ਲਾਲ ਸੁੰਡੀ ਦਾ ਵੀ ਫਿਕਰ ਸਤਾਉਣ ਲੱਗ ਪਿਆ ਏ।
ਇਸ ਏਰੀਏ 'ਚ ਤਾਂ ਕੋਈ ਨੁਕਸਾਨ ਨਹੀਂ, ਪਰ ਜੇ ਦੁਬਾਰਾ ਬਾਰਿਸ਼ ਹੋ ਗਈ ਨਾ, ਤਾਂ ਫਿਰ ਇਹਦੇ ਬਹੁਤ ਨੁਕਸਾਨ ਹੈ, ਕਿਉਂਕਿ ਖੇਤ 'ਚ ਪਾਣੀ ਜ਼ਿਆਦਾ ਹੋ ਜਾਏਗਾ, ਫਿਰ ਦੁਬਾਰਾ ਕੰਬਾਈਨ ਜਾਏਗੀ ਨਹੀਂ, ਲੇਬਰ ਆ ਨਹੀਂ ਰਹੀ, ਤਾਂ ਕਟਾਈ ਨਹੀਂ ਹੋਏਗੀ ਤੇ ਨੁਕਸਾਨ ਹੀ ਨੁਕਸਾਨ। ਦੇਖੋ ਜੀ, ਮੁਨਾਫਾ ਤਾਂ ਫਸਲ ਤੇ ਕਟਾਈ ਤੇ ਡਿਪੈਂਡ ਕਰਦਾ ਕਿ ਫਸਲ ਜਦ ਮੰਡੀ 'ਚ ਪਹੁੰਚ ਜਾਏ ਕਿਹੋ ਜਿਹਾ। ਇਸ ਲਈ ਫਸਲ ਦੇਖਣ ਨੂੰ ਤਾਂ ਬਹੁਤ ਅੱਛੀ ਲੱਗਦੀ ਹੈ, ਪਰ ਇਹਦੀ ਜਾ ਕੇ ਕੀਮਤ ਪੈਣੀ ਆ। ਜੇ ਇੱਕ ਵਾਰੀ ਹੋਰ ਬਾਰਿਸ਼ ਹੋ ਗਈ, ਸੈਲਾਬ ਹੋਰ ਹੋ ਗਏ, ਤੇ ਇਹਦੀ ਸਾਰੀ ਜਿਹੜੀ ਮੋਇਸਚਰ ਆ, ਉਹਦੇ ਕਰਕੇ ਕਿਸਾਨ ਨੂੰ ਬਹੁਤ ਨੁਕਸਾਨ। ਉਹਦਾ ਨੁਕਸਾਨ ਇੰਨਾ ਜੀ ਕਿ ਹੁਣ 15 ਦਿਨ ਹੋਰ ਲੇਟ ਹੋ ਜਾਏਗਾ। ਜਦ ਤੱਕ ਖੇਤ 'ਚ ਬੱਤ ਨਹੀਂ ਆਏਗੀ, ਖੇਤ 'ਚ ਟਰੈਕਟਰ ਨਹੀਂ ਜਾ ਸਕੇਗਾ, ਵਾਹੀ ਨਹੀਂ ਕਰ ਸਕਾਂਗੇ, ਤਦ ਤੱਕ ਦੁਬਾਰਾ ਸਬਜ਼ੀਆਂ ਬੀਜ ਨਹੀਂ ਸਕਦੇ। ਤਾਂ ਉਹਦੇ ਲਈ 15 ਦਿਨ ਸਬਜ਼ੀ ਸਾਡੀ ਹੋਰ ਲੇਟ ਹੋ ਜਾਏਗੀ।
SMZ Punjab ਦੇ ਲਈ Jalandhar ਤੋਂ ਸੁਖਜਿੰਦਰ ਸਿੰਘ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.